ਅੱਜ ਕਰ ਰਹੇ ਹਾਂ ਤਿਆਰੀ ਰਾਜਮਾ ਦੀ ਸਬਜ਼ੀ ਬਣਾਉਣੇ ਵਿੱਚ ਆਪਾਂ ਆਲੂ ਵੀ ਪਾਵਾਂਗੇ। ਤਾਂ ਇਹਦੇ ਲਈ ਕੀ ਹੈ, ਲਸਣ, ਪਿਆਜ਼, ਅਦਰਕ ਤੇ ਦੋ ਹਰੀ ਮਿਰਚਾਂ ਨੂੰ ਕੱਟ ਕੇ ਰੱਖ ਲਿਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਤੇਲ, ਸਰ੍ਹੋਂ ਦਾ ਯੂਜ਼ ਕਰ ਰਹੇ ਹਾਂ। ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਗਰਮ ਹੋਣ ਲਈ ਛੱਡ ਦੂੰਗੇ। ਤੇ ਉਸ ਤੋਂ ਬਾਅਦ ਜਦੋਂ ਤੇਲ ਗਰਮ ਹੋ ਜਾਏਗਾ ਤਾਂ ਸਭ ਤੋਂ ਪਹਿਲੀ ਜਿਹੜੀ ਚੀਜ਼ ਆ ਉਹ ਪਾਣੀ ਆਪਾਂ ਹਿੰਗ, ਕਿਉਂਕਿ ਰਾਜਮਾ ਵਿੱਚ ਹਿੰਗ ਪਾਣੀ ਜ਼ਰੂਰੀ ਹੀ ਹੁੰਦੀ ਹੈ। ਤਾਂ ਉਸ ਦੇ ਨਾਲ ਨਾਲ ਆਪਾਂ ਟਮਾਟਰ ਕੱਟ ਕੇ ਰੱਖ ਲੈਂਦੇ ਹਾਂ। ਟਮਾਟਰ ਵਿੱਚ ਦੋ ਤੋਂ ਤਿੰਨ ਪਾਉਂਗੇ, ਜੇ ਪਾਉਂਗੇ ਤਾਂ ਇਹਦੇ ਗ੍ਰੇਵੀ ਬਹੁਤ ਵਧੀਆ ਬਣਦੀ ਹੈ। ਤਾਂ ਤਿਆਰੀ ਆਪਣੀ ਪੂਰੀ ਹੈ। ਹੁਣ ਆਪਾਂ ਪਹਿਲਾਂ ਤੇਲ ਗਰਮ ਹੋਣ 'ਤੇ ਲਸਣ, ਪਿਆਜ਼, ਅਦਰਕ ਤੇ ਦੋ ਹਰੀ ਮਿਰਚਾਂ ਜਿਹੜੀਆਂ ਕੱਟ ਕੇ ਰੱਖੀਆਂ ਹੋਈਆਂ ਸੀ, ਉਹਨੂੰ ਪਾ ਕੇ ਫਰਾਈ ਕਰ ਲੈਂਦੇ ਹਾਂ ਤੇ ਨਾਲੇ ਪਾ ਦੂੰਗੇ ਆਪਾਂ ਹਿੰਗ। ਤਾਂ ਹਿੰਗ ਵੀ ਪਾ ਕੇ ਆ ਮਸਾਲਾ ਬਣਨ ਲਈ ਰੱਖ ਦਿੰਦੇ ਹਾਂ। ਤੇ ਉਸ ਤੋਂ ਬਾਅਦ ਕੀ ਆ, ਆਪਾਂ ਜਿਹੜੇ ਟਮਾਟਰ ਕੱਟ ਕੇ ਰੱਖੇ ਹੋਏ ਸੀ, ਤੇ ਇੱਕ ਹੋਰ ਚੀਜ਼ ਰਹਿ ਗਈ ਹੈ ਜੀਰਾ। ਜੀਰਾ ਵੀ ਲਸਣ, ਪਿਆਜ਼, ਅਦਰਕ ਦੇ ਨਾਲ ਹੀ ਪਾਉਣਾ ਹੁੰਦਾ ਹੈ। ਤੇ ਇਹਨਾਂ ਹੁਣ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਤੇ ਜਦੋਂ ਗੋਲਡਨ ਬਰਾਊਨ ਕਲਰ ਹੋ ਜਾਏਗਾ ਤਾਂ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਦੋ ਤੋਂ ਤਿੰਨ ਲਿੱਤੇ ਹੈ ਤੇ ਇਹਨਾਂ ਨੂੰ ਬਰੀਕ ਟੁਕੜਿਆਂ ਵਿੱਚ ਕੱਟ ਲੈਣਾ ਹੈ। ਤੇ ਹੁਣ ਟਮਾਟਰਾਂ ਨੂੰ ਵੀ ਮਿਕਸ ਕਰ ਲੈਂਦੇ ਆ। ਤੇ ਥੋੜ੍ਹੀ ਦੇਰ ਫਰਾਈ ਕਰਨ ਤੋਂ ਬਾਅਦ ਅੱਧਾ ਕੁ ਕੱਪ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਪਾਣੀ ਜ਼ਿਆਦਾ ਨਹੀਂ ਲਗਾਉਣਾ, ਬਸ ਇਹ ਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਕਈ ਮਿਕਸਚਰ 'ਚ ਵੀ ਕਰਕੇ ਪਾਉਂਦੇ ਆ, ਪਰ ਉਹਦੇ ਨਾਲ ਕੀ ਹੈ, ਸਬਜ਼ੀ ਦਾ ਥੋੜ੍ਹਾ ਟੇਸਟ ਚੇਂਜ ਹੋ ਜਾਂਦਾ ਹੈ। ਅਗਰ ਤੁਸੀਂ ਮਿਕਸੀ 'ਚ ਕਰੋਗੇ ਤੇ ਅਗਰ ਇਸ ਤਰ੍ਹਾਂ ਬਣਾਉਂਦੇ ਹੋ ਤਾਂ ਅਲੱਗ ਟੇਸਟ ਆਏਗਾ, ਜ਼ਿਆਦਾ ਵਧੀਆ ਹੁੰਦਾ ਹੈ। ਤੇ ਇਹਦੇ ਵਿੱਚ ਹੁਣ ਹਲਦੀ 2.5 ਚਮਚ ਪਾਏ, ਕਿਉਂਕਿ ਚਮਚ ਛੋਟਾ ਹੈ, ਤੇ ਨੂਣ 2 ਤੋਂ 3 ਚਮਚ, ਤੇ ਆਪਣੀ ਲਾਲ ਮਿਰਚਾਂ ਇਹ ਵੀ 2 ਤੋਂ 2.5 ਜਾਂ ਫਿਰ ਤੁਸੀਂ 3 ਚਮਚ ਵੀ ਪਾ ਸਕਦੇ ਹੋ। ਜੇ ਤੇਜ਼ ਖਾਂਦੇ ਹੋ ਤਾਂ ਥੋੜ੍ਹੀ ਜ਼ਿਆਦਾ ਪਾਈ ਜਾ ਸਕਦੀ ਹੈ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਰਲਾ ਲੂੰਗੇ ਤੇ ਹੁਣ ਮਸਾਲਾ ਬਣਨ ਲਈ ਛੱਡ ਦਿੰਦੇ ਹਾਂ। 15 ਕੁ ਮਿੰਟ ਵਿੱਚ ਤੁਹਾਡਾ ਮਸਾਲਾ ਤਿਆਰ ਹੋ ਜਾਏਗਾ। ਤੇ ਹੁਣ ਰਾਜਮਾ, ਉਹਦਾ ਪਾਣੀ ਅੱਡ ਕੱਢ ਕੇ ਇਹਦੇ ਵਿੱਚ ਆਪਾਂ ਮਿਕਸ ਕਰ ਦਿੰਦੇ ਹਾਂ ਤੇ ਨਾਲ ਹੀ ਪਾ ਦਿੰਦੇ ਹਾਂ ਆਪਾਂ ਆਲੂ। ਤੇ ਇਹਨਾਂ ਦੋਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਲਾ ਦੇਣਾ ਤੇ ਉਸ ਤੋਂ ਬਾਅਦ ਪਾਣੀ ਲਾ ਦੇਣਾ ਹੈ ਇੰਨਾ ਕੁ। ਜੇ ਚਾਵਲ ਖਾ ਰਹੇ ਹੋ ਤਾਂ ਉਸਦੇ ਹਿਸਾਬ ਨਾਲ, ਰੋਟੀ ਦੇ ਹਿਸਾਬ ਨਾਲ ਥੋੜ੍ਹਾ ਘੱਟ ਲਾਉਣ ਲੱਗੇਗਾ। ਤੇ ਉਸ ਤੋਂ ਬਾਅਦ ਇਹਨੂੰ ਹੁਣ ਸੀਟੀ ਲਵਾ ਲੂੰਗੇ। ਦੋ ਤੋਂ ਤਿੰਨ ਸੀਟੀਆਂ ਵਿੱਚ ਤੁਹਾਡੀ ਸਬਜ਼ੀ ਤਿਆਰ ਹੋ ਜਾਏਗੀ। ਤੇ ਆਹ ਸਬਜ਼ੀ ਆਪਣੀ ਤਿਆਰ ਹੋ ਗਈ ਹੈ। ਤੇ ਇਹਦੇ ਵਿੱਚ ਹੁਣ ਧਨੀਆ ਪਾ ਕੇ ਤੇ ਨਾਲ ਪਾਉਂਗੇ ਗਰਮ ਮਸਾਲਾ, ਹੋਰ ਵੀ ਜ਼ਿਆਦਾ ਸਪਾਈਸੀ ਬਣ ਜਾਏਗੀ। ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।